ਇਹ ਸਲੋਗਨ ਸੀ, ਕਿਸੇ ਨਾ ਕਿਸੇ ਨੂੰ ਤਾਂ ਉਹ 'ਤੇ ਖਰਾ ਉਤਰਨਾ ਹੀ ਪੈਣਾ ਸੀ ਨਾ। ਉਹਨਾਂ ਵਿੱਚ ਹੋ ਰਹੀਆਂ ਤੇ ਮੇਰੇ ਮਨ ਦੇ ਵਿੱਚ ਫੁਰਨਾ ਸੀ, ਜਦੋਂ ਮੈਂ ਡੋਰ ਟੂ ਡੋਰ ਕਰ ਰਿਹਾ ਸੀ ਆਤਮ ਨਗਰ ਹਲਕੇ 'ਚ, ਤਾਂ ਜੇ ਵਿਧਾਇਕ ਲੋਕਾਂ ਨੇ ਬਣਾਤਾ ਤਾਂ ਕੁੰਡੇ ਖੜਕਾ ਖੜਕਾ ਕੇ ਕੰਮ ਪੁੱਛ ਕੇ ਇਹਨਾਂ ਦੇ ਲੋਕਾਂ ਦੇ ਕਰਕੇ ਖੁਸ਼ੀਆਂ ਪ੍ਰਾਪਤ ਕਰਾਂਗੇ। ਇੱਥੇ ਹੀ ਹੁਣੇ ਕਰਨਾ ਆਪਾਂ। ਇਹਨਾਂ ਨੇ ਮਾਰਕ ਕਰੀ, ਐਸ ਐਚ ਓ ਨੂੰ ਫਾਰਵਰਡ ਕਰੀ, ਐਸ ਐਚ ਓ ਨੇ ਉਹ ਬੰਦੇ ਨੂੰ ਫੋਨ ਵੀ ਕਰਤਾ ਵੀ ਮੇਰੇ ਕੋਲੇ ਸ਼ਾਮ ਤੱਕ ਆ ਜਾ।
ਤੋ ਸਵਾਗਤ ਹੈ ਤੁਹਾਡਾ। ਬਿਲਕੁਲ ਜੀ, ਪੰਜਾਬ ਸਰਕਾਰ ਆਪਕੇ ਦੁਆਰ ਇੱਕ ਸਲੋਗਨ ਸੀਗਾ, ਉਹ ਸਲੋਗਨ ਨੂੰ ਕਿਤੇ ਨਾ ਕਿਤੇ ਅਸੀਂ ਦੇਖ ਰਹੇ ਹਾਂ ਟਾਈਮ ਅਨੁਸਾਰ ਟਾਈਮ ਜਿਹੜੇ ਸਾਡੇ ਆਤਮਨਗਰ ਤੋਂ ਐਮਐਲਏ ਨੇ ਕੁਲਵੰਤ ਸਿੱਧੂ ਸਿੱਧ ਕਰ ਰਹੇ ਨੇ। ਉਹ ਕਿਵੇਂ ਸਿੱਧ ਕਰ ਰਹੇ ਨੇ? ਆਪਣੀ ਇੱਕ ਮੋਬਾਈਲ ਵੈਨ ਜਿਹੜੀ ਲੋਕਾਂ ਦੇ ਘਰ ਲੈ ਕੇ ਜਾ ਰਹੇ ਨੇ ਤੇ ਘਰ ਜਦੋਂ ਲੈ ਕੇ ਜਾ ਰਹੇ ਨੇ ਤਾਂ ਉੱਥੇ ਉਹਨਾਂ ਦੀ ਸਮੱਸਿਆ ਸੁਣ ਰਹੇ ਨੇ ਤੇ ਹਰ ਵਿਭਾਗ ਦੇ ਅਧਿਕਾਰੀ ਉਹਨਾਂ ਨਾਲ ਨੇ ਤੇ ਮੌਕੇ ਤੇ ਹੀ ਸਮੱਸਿਆ ਦਾ ਸਮਾਧਾਨ ਕਰ ਰਹੇ ਨੇ। ਪੰਜਾਬ ਸਰਕਾਰ ਆਪਕੇ ਦੁਆਰ, ਸਰ, ਇਹ ਸਲੋਗਨ ਕਿਸ ਤਰ੍ਹਾਂ ਚੱਲਿਆ?
ਸਤਿ ਸ਼੍ਰੀ ਅਕਾਲ ਜੀ। ਇਹ ਸਲੋਗਨ ਸੀ, ਕਿਸੇ ਨਾ ਕਿਸੇ ਨੂੰ ਤਾਂ ਉਹ 'ਤੇ ਖਰਾ ਉਤਰਨਾ ਹੀ ਪੈਣਾ ਸੀ ਨਾ। ਚਾਹੇ ਹਰੇਕ ਗਲੀ, ਹਰੇਕ ਚੁਰਾਹੇ 'ਚ ਸਾਡੇ ਸਾਰੀਆਂ ਸੇਵਾਵਾਂ, ਚਾਹੇ ਸਿਹਤ ਹੋਣ, ਚਾਹੇ ਦੂਸਰੀਆਂ ਜਿਹੜੀਆਂ ਸੇਵਾ ਕੇਂਦਰ ਖੋਲ੍ਹੇ ਗਏ ਨੇ, ਉਹਨਾਂ ਵਿੱਚ ਹੋ ਰਹੀਆਂ ਤੇ ਮੇਰੇ ਮਨ ਦੇ ਵਿੱਚ ਫੁਰਨਾ ਸੀ, ਜਦੋਂ ਮੈਂ ਡੋਰ ਟੂ ਡੋਰ ਕਰ ਰਿਹਾ ਸੀ ਆਤਮ ਨਗਰ ਹਲਕੇ 'ਚ ਬਾਬਾ ਦੀਪ ਸਿੰਘ ਦੀ ਕਿਰਪਾ ਸਦਕਾ, ਤਾਂ ਉਦੋਂ ਮਨ ਦੇ ਵਿੱਚ ਵਿਚਾਰ ਆਇਆ ਸੀ ਵੀ ਜੇ ਅੱਜ ਕੁੰਡੇ ਖੜਕਾ ਖੜਕਾ ਕੇ ਵੋਟਾਂ ਮੰਗ ਸਕਦੇ ਹਾਂ, ਤਾਂ ਜੇ ਵਿਧਾਇਕ ਲੋਕਾਂ ਨੇ ਬਣਾਤਾ ਤਾਂ ਕੁੰਡੇ ਖੜਕਾ ਖੜਕਾ ਕੇ ਕੰਮ ਪੁੱਛ ਕੇ ਇਹਨਾਂ ਦੇ ਲੋਕਾਂ ਦੇ ਕਰਕੇ ਖੁਸ਼ੀਆਂ ਪ੍ਰਾਪਤ ਕਰਾਂਗੇ, ਇਹਨਾਂ ਦੀਆਂ ਅਸੀਸਾਂ ਪ੍ਰਾਪਤ ਕਰਾਂਗੇ। ਤੇ ਇੱਕ ਮਹੀਨੇ ਬਾਅਦ ਇਹ ਮੋਬਾਈਲ ਆਫਿਸ ਜਿਹੜਾ ਬਣਾਇਆ ਸੀਗਾ ਤੇ ਅੱਜ ਤੱਕ ਇਹ ਜਾਰੀ ਹੈ, ਲਗਭਗ ਚਾਰ ਸਾਲ ਦੇ ਕਰੀਬ ਹੋ ਗਏ, ਪੌਣੇ ਚਾਰ ਸਾਲ, ਤੇ ਇਸੇ ਤਰ੍ਹਾਂ ਇਹ ਜਿਹੜੀ ਹੈ ਸੇਵਾ ਜਾਰੀ ਰਹੂਗੀ।
ਕੁਲਵੰਤ ਸਿੱਧੂ ਜੀ, ਇਹ ਸਲੋਗਨ ਕਿਤੇ ਸਲੋਗਨ ਨਾ ਰਹਿ ਜਾਵੇ, ਐਕਚੁਅਲ ਹੱਲ ਹੋ ਰਿਹਾ? ਕਿਉਂਕਿ ਕਿਤੇ ਨਾ ਕਿਤੇ ਲੱਗਦਾ ਹੈ ਕਿ ਬੰਦਾ ਸਿਰਫ ਜਿਵੇਂ ਇੱਕ ਫਾਰਮੈਲਿਟੀ ਹੁੰਦੀ, ਜਾਂਦਾ ਹੈ, ਸੁਣਦਾ ਹੈ, ਉਸ ਟਾਈਮ ਕਹਿ ਦਿੰਦਾ ਹੈ ਤੇ ਰਿਜ਼ਲਟ ਜਦੋਂ ਆਉਂਦੇ ਨੇ ਕਿਤੇ ਨਾ ਕਿਤੇ ਉਹ ਪੋਜ਼ੀਟਿਵ ਆ ਰਹੇ ਨੇ।
ਉਹਨੂੰ ਅੱਜ ਜਿੰਨੀਆਂ ਸ਼ਿਕਾਇਤਾਂ ਆਈਆਂ ਨੇ ਉਹਦੀ ਸਾਰਿਆਂ ਦੀ ਡਿਟੇਲ ਦੇਵਾਂਗੇ। ਤੇ ਤੁਸੀਂ ਮੇਰੀ ਬੇਨਤੀ ਹੈ ਵੀ ਘਰ ਘਰ ਜਾ ਕੇ ਵਿਜ਼ਿਟ ਕਰਕੇ ਆਓ ਵੀ ਮੋਬਾਈਲ ਆਫਿਸ 'ਚ ਕੰਮ ਕਹਿਣ ਗਏ ਸੀ, ਹੋ ਗਿਆ। ਪਹਿਲੀ ਗੱਲ ਤਾਂ ਇੱਥੋਂ ਕਰਕੇ ਹੀ ਭੇਜਦੇ ਹਾਂ। ਤਾਂ ਕੋਈ ਸ਼ਿਕਾਇਤ ਆਈ ਸੀ ਤਾਂ ਡਿਪਟੀ ਸਾਹਿਬ ਨੇ ਕਿਹਾ ਕਿ ਤੁਸੀਂ ਦੋ ਘੰਟਿਆਂ ਬਾਅਦ ਐਸ ਐਚ ਓ ਸਾਹਿਬ ਨੂੰ ਮਿਲ ਲਿਓ। ਮੈਂ ਕਿਹਾ ਨਾ ਡਿਪਟੀ ਸਾਹਿਬ, ਇਹ ਨਹੀਂ, ਇੱਥੇ ਹੀ ਹੁਣੇ ਕਰਨਾ ਆਪਾਂ। ਇਹਨਾਂ ਨੇ ਮਾਰਕ ਕਰੀ, ਐਸ ਐਚ ਓ ਨੂੰ ਫਾਰਵਰਡ ਕਰੀ, ਐਸ ਐਚ ਓ ਨੇ ਉਹ ਬੰਦੇ ਨੂੰ ਫੋਨ ਵੀ ਕਰਤਾ ਵੀ ਮੇਰੇ ਕੋਲੇ ਸ਼ਾਮ ਤੱਕ ਆ ਜਾ, ਬੰਦੇ ਦਾ ਪੁੱਤ ਬਣ ਕੇ ਬਜ਼ੁਰਗ ਦੇ ਪੈਸੇ ਦੇ ਦੇ, ਨਹੀਂ ਫਿਰ ਤੇਰੇ 'ਤੇ ਸਖਤ ਕਾਰਵਾਈ ਹੋਊ, ਕਿਉਂਕਿ ਚੈੱਕ ਬਾਉਂਸ ਹੋਇਆ ਵਾ। ਕਿਉਂਕਿ ਚੈੱਕ ਦੀ ਉਲੰਘਣਾ ਕਰਨੀ ਭਾਰਤੀ ਦੰਡ ਦੇ ਤਹਿਤ ਕਾਨੂੰਨ ਦੇ ਮੁਤਾਬਕ ਉਹ ਜੁਰਮ ਹੈ। ਤੇ ਇਹਨਾਂ ਨੇ ਸਹੀ ਹਦਾਇਤ ਕਰੀ ਹੈ ਤੇ ਜਿੰਨੇ ਕੰਮ ਆਉਂਦੇ ਨੇ ਕਰਕੇ ਜਾਣ ਦੀ ਸਾਡੀ ਜ਼ਿੰਮੇਵਾਰੀ ਹੈ।
ਕਿੰਨਾ ਕੁ ਰਿਸਪੌਂਸ ਮਿਲਿਆ ਆਮ ਪਬਲਿਕ ਦਾ, ਤੁਹਾਨੂੰ ਕਿੰਨਾ ਕੁ ਰਿਸਪੌਂਸ ਮਿਲਿਆ?
ਆਹ ਸਾਰੀਆਂ ਕੁਰਸੀਆਂ ਭਰੀਆਂ ਵੀਆਂ ਸੀਗੀਆਂ। ਹੁਣ ਬਾਹਰ ਆ ਜੇ ਵੀ ਵੇਟਿੰਗ 'ਚ ਬਹੁਤ ਬੰਦੇ ਖੜ੍ਹੇ ਨੇ। ਹਰੇਕ ਬੰਦੇ ਨੂੰ ਕਾਹਲੀ ਹੁੰਦੀ ਆ ਵੀ ਮੈਂ ਅੰਦਰ ਵੜ ਕੇ ਪਹਿਲਾਂ ਮੈਂ ਕੰਮ ਕਰਾਇਆ। ਮੈਂ ਪੈ ਪਹਿਲਾਂ ਆਓ ਪਹਿਲਾਂ ਪਾਓ ਨਹੀਂ, ਪਰ ਜਿਹੜਾ ਵੀ ਇੱਥੇ ਆਊਗਾ ਉਹਦਾ ਕੰਮ ਕਰਕੇ ਭੇਜਣ ਦੀ ਮੇਰੀ ਜ਼ਿੰਮੇਵਾਰੀ ਹੈ। ਅਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਸਮੇਂ-ਸਮੇਂ 'ਤੇ ਆ ਕੇ ਇਸ ਮੋਬਾਈਲ ਸੇਵਾ ਨੂੰ ਤੁਸੀਂ ਦਿਖਾਉਂਦੇ ਹੋ, ਉਹਦੇ ਨਾਲ ਲੋਕਾਂ ਨੂੰ ਹੋਰ ਕਿਤੇ ਨਾ ਕਿਤੇ ਖਿੱਚ ਮਿਲਦੀ ਹੈ, ਹੋਰ ਲੋਕ ਆ ਕੇ ਜੁੜੀ ਜਾਂਦੇ ਨੇ, ਕਿਉਂਕਿ ਜਿੰਨਾ ਸਾਡਾ ਤਾਂ ਕੰਮ ਸੇਵਾ ਦਾ, ਜਿੰਨਾ ਕਿਸੇ ਦਾ ਵੱਧ ਤੋਂ ਵੱਧ ਭਲਾ ਹੋ ਜੇ ਉਹਦੇ ਵਿੱਚ ਹੀ ਸਾਡੀ ਖੁਸ਼ੀ ਹੈ।
ਕੁਲਵੰਤ ਜੀ, ਤੁਸੀਂ ਵਾਰਡ ਬਾਈ ਵਾਰਡ ਜਾ- ਜਾ ਰਹੇ ਹੋ, ਕਈ ਸੰਕੋਚ ਕਰਦੇ ਨੇ। ਹੁਣ ਜਿਹੜੇ ਕਈ ਲੋਕ ਨੇ, ਉਹਨਾਂ ਨੇ ਵਿਚਾਰੇ ਨੇ ਕਾਂਗਰਸ ਨੂੰ ਵੋਟ ਪਾਈ ਹੁੰਦੀ ਹੈ, ਕਈ ਲੋਕ ਨੇ ਹੋਰ ਦਲਾਂ ਨੂੰ ਵੋਟ ਪਾਈ ਹੁੰਦੀ ਹੈ। ਐਦਾਂ ਤਾਂ ਨਹੀਂ ਕਿ ਜੇ ਅਗਰ ਉਹ ਆ ਜਾਣ ਤੇ ਤੁਹਾਡੇ ਵੱਲੋਂ ਦਰਵਾਜ਼ੇ ਖੁੱਲ੍ਹੇ ਨੇ ਜੀ? ਕਹਿੰਦੇ ਕਈ ਆਦਮੀ ਸੰਕੋਚ ਕਰਦਾ ਹੈ। ਸਾਡੇ ਮਾਧਿਅਮ ਤੋਂ ਦੱਸੋ ਕਿ ਉਹਨਾਂ ਦਾ ਵੀ ਕੰਮ ਉਸ ਤਰ੍ਹਾਂ ਹੋਊਗਾ?
ਮੇਰੀ ਕੋਠੀ ਦਾ ਗੇਟ, ਮੇਰੇ ਦਫ਼ਤਰਾਂ ਦੇ ਗੇਟ ਹਮੇਸ਼ਾ ਸਾਰੀ ਪਬਲਿਕ ਦੇ ਲਈ ਖੁੱਲ੍ਹੇ ਨੇ। ਜਿਨ੍ਹਾਂ ਨੇ ਮੈਨੂੰ ਵੋਟ ਪਾਈ ਉਹਨਾਂ ਨੇ ਚੁਣਿਆ, ਜਿਨ੍ਹਾਂ ਨੇ ਨਹੀਂ ਪਾਣੀ ਦੂਜੀਆਂ ਪਾਰਟੀ ਨੂੰ ਪਾਈ। ਪਰ ਹੁਣ ਮੈਂ ਸਾਰੇ ਲੋਕਾਂ ਦਾ ਜਿਹੜਾ ਵਿਧਾਇਕ ਹਾਂ, ਸੇਵਾਦਾਰ ਹਾਂ, ਅਤੇ ਮੈਂ ਕਦੇ ਵੀ ਰਾਜਨੀਤੀ ਨਹੀਂ ਕਰਦਾ। ਮੈਂ ਪੱਗ ਦੇਖ ਕੇ ਰਾਜਨੀਤੀ ਨਹੀਂ ਕਰੀ ਵੀ ਨੀਲੀ ਦੀ ਹੈ, ਚਿੱਟੀ ਦੀ ਹੈ, ਪੀਲੀ ਦੀ ਹੈ। ਕੋਈ ਜੋ ਆਵੇ ਸੋ ਰਾਜੀ ਜਾਵੇ। ਮੈਂ ਕਿਸੇ ਨੂੰ ਪਾਰਟੀ ਬਾਈ ਤੋਂ ਉੱਤੇ ਉੱਠ ਕੇ ਕੰਮ ਕਰਦਾ, ਕਿਉਂਕਿ ਮੇਰਾ ਫਰਜ਼ ਹੈ, ਮੈਂ ਇਹ ਸੇਵਾ ਮਿਲੀ ਹੈ ਤਾਂ ਮੈਂ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਭਾਵਾਂ।
ਮਿਹਰਬਾਨੀ। ਇਹਨਾਂ ਨੇ ਕਿਹਾ ਹੈ ਕਿ ਮੈਂ ਸਭ ਦਾ ਵਿਧਾਇਕ ਹਾਂ, ਕੋਈ ਵੀ ਆ ਜਾਵੇ, ਚਾਹੇ ਕਾਂਗਰਸੀ ਆ ਜਾਵੇ, ਕਿਸੇ ਵੀ ਪਾਰਟੀ, ਕਿਸੇ ਵੀ ਦਲ ਤੋਂ ਤਾਲੁਕਾਤ ਰੱਖਦਾ ਹੋਵੇ, ਮੈਂ ਪੂਰੇ ਹਲਕੇ ਦਾ ਵਿਧਾਇਕ ਹਾਂ। ਸੇਵਾ ਸਭ ਲਈ। ਕਹਿੰਦੇ ਨੇ ਮੇਰੇ ਕੋਠੀ ਦੇ ਦਰਵਾਜ਼ੇ ਖੁੱਲ੍ਹੇ ਨੇ, ਸੋ ਦੁੱਖ ਸੁੱਖ ਹੋਵੇ, ਕੋਈ ਵੀ ਕੰਮ ਹੋਵੇ, ਪਹਿਲ ਤੇ ਆਧਾਰ ਤੇ ਮੈਂ ਕਰੂੰਗਾ। ਪੱਗ ਦੇਖ ਕੇ ਮੈਂ ਬੰਦੇ ਦੀ ਨਾਲ ਗੱਲ ਨਹੀਂ ਕਰਦਾ, ਮੇਰੇ ਲਈ ਹਰ ਪੱਗ ਸਤਿਕਾਰਯੋਗ ਹੈ। ਬਿਲਕੁਲ ਜੀ, ਕੁਲਵੰਤ ਸਿੱਧੂ ਨੇ। ਤੁਸੀਂ ਦੱਸੋ ਜਦੋਂ ਪ੍ਰੋਗਰਾਮ ਚੱਲੂਗਾ ਕਿ ਇਹਨਾਂ ਦਾ ਇਹ ਰਿਜ਼ਲਟ ਕਿੱਦਾਂ ਆ ਰਿਹਾ ਹੈ। ਮਿਹਰਬਾਨੀ ਜੀ। ਲੁਧਿਆਣਾ ਤੋਂ ਮੈਂ ਰਵਿੰਦਰ SARANA.